ਪਤੀ ਦੇ ਨਾਜਾਇਜ਼ ਸਬੰਧਾਂ ਤੋਂ ਪਰੇਸ਼ਾਨ ਪਤਨੀ ਦੇ ਵੱਲੋਂ ਜ਼ਹਿਰ ਨਿਗਲ ਕੇ ਖੁਦਕੁਸ਼ੀ ਕਰ ਲਈ ਗਈ ਹੈ। ਮਾਮਲੇ ਦੇ ਵਿੱਚ ਥਾਣਾ ਦੁੱਗਰੀ ਦੀ ਪੁਲਿਸ ਨੇ ਮ੍ਰਿਤਕ ਦਲਬੀਰ ਕੌਰ ਦੇ ਪਿਤਾ ਫਰੀਦਕੋਟ ਦੇ ਰਹਿਣ ਵਾਲੇ ਸ਼ਾਮ ਸਿੰਘ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਲਿਆ ਹੈ। ਸ਼ਾਮ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ ਉਹਨਾਂ ਦੀ ਕੁੜੀ ਦਾ ਵਿਆਹ ਨਵਜੋਤ ਸਿੰਘ ਗੋਲਡੀ ਦੇ ਨਾਲ ਹੋਇਆ ਸੀ ਅਤੇ ਨਵਤੇਜ ਸਿੰਘ ਗੋਲਡੀ ਦੇ ਨਾਜਾਇਜ਼ ਸਬੰਧਾਂ ਕਰਕੇ ਉਹਨਾਂ ਦੀ ਕੁੜੀ ਕਾਫੀ ਜ਼ਿਆਦਾ ਪਰੇਸ਼ਾਨ ਰਹਿੰਦੀ ਸੀ। ਨਵਤੇਜ ਦੇ ਆਪਣੇ ਦਫ਼ਤਰ 'ਚ ਕੰਮ ਕਰਨ ਵਾਲੀ ਕੁੜੀ ਦੇ ਨਾਲ ਹੀ ਸਬੰਧ ਸਨ, ਇਸੇ ਕਾਰਨ ਉਸਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਸੋ ਦੱਸ ਦਈਏ ਕਿ ਨਵਤੇਜ ਦੇ ਵੱਲੋਂ ਪ੍ਰਾਪਰਟੀ ਡੀਲਰ ਦਾ ਜੋ ਕੰਮ ਹੈ ਉਹ ਕੀਤਾ ਜਾਂਦਾ ਸੀ। ਪਰ ਦੱਸ ਦਈਏ ਕਿ ਹੁਣ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੁੜੀ ਦੇ ਸਹੁਰੇ ਪਰਿਵਾਰ ਖਿਲਾਫ ਮਾਮਲਾ ਦਰਜ ਕਰਵਾ ਦਿੱਤਾ ਗਿਆ ਹੈ।
ਇਹ ਜੀ FIR number 41 ਅਧੀਨ ਧਾਰਾ 306, 120 ਦੇ ਦਰਜ ਹੋਈ ਹੈ। ਇਹਦੇ 'ਚ ਜਿਹੜਾ ਪ੍ਰਾਪਰਟੀ ਡੀਲਰ ਸੀ ਨਵਤੇਜ, ਉਹਦੀ ਵਾਈਫ ਨੇ ਸੁਸਾਈਡ ਕੀਤਾ ਤੇ ਸੁਸਾਈਡ ਦੇ ਤਾਂ ਉਹਦੀ ਵਾਈਫ ਦੇ ਫਾਦਰ ਦੇ ਬਿਆਨ ਤੇ ਅਸੀਂ ਤੇ ਨਵਤੇਜ ਦੇ ਇੱਕ ਉਹਦੀ ਮਾਤਾ ਪਰਮਜੀਤ ਕੌਰ ਤੇ ਇੱਕ ਚਰਨਜੀਤ ਕੌਰ, ਜਿਹਨਾਂ ਉਹਦਾ ਐਕਸਟਰਾ ਮੈਰਿਟਲ ਅਫੇਅਰ ਚੱਲਦਾ ਸੀ, ਉਹ ਤੇ FIR ਦਰਜ ਕੀਤੀ ਹੈ।
ਸਰ, ਇਹ ਕਿੰਨਾ ਕੁ ਟਾਈਮ ਹੋ ਗਿਆ ਸੀ ਇਹਨਾਂ ਦੇ ਵਿਆਹ ਨੂੰ? ਕੋਈ ਬੱਚੇ ਵੀ ਹੈਗੇ ਇਹਨਾਂ ਦੇ?
ਇਹਦਾ ਇੱਕ ਬੱਚਾ ਜੀ 12 13 ਸਾਲ ਦਾ ਤੇ ਉਹਨੂੰ ਬਾਦਲ ਬਾਦਲ ਵੀ ਕਹਿੰਦੇ, ਤੇ ਉਹ 2009 ਚ ਇਹਨਾਂ ਦੀ ਸ਼ਾਦੀ ਹੋਈ ਸੀ।
ਜੀ, ਤੇ ਸਰ, ਪਰਿਵਾਰ ਕਹਿ ਰਿਹਾ ਅਸੀਂ ਸੰਸਕਾਰ ਨਹੀਂ ਕਰਨਾ ਜਦ ਤੱਕ ਬੰਦੇ ਨਹੀਂ ਫੜੇ ਜਾ ਰਹੇ।
ਨਹੀਂ, ਇਹਨਾਂ 'ਚ ਰੇਡਾਂ ਚੱਲ ਰਹੀਆਂ ਜੀ, ਬਾਕੀ ਤਫਤੀਸ਼ ਅਗਲੀ ਰੇਡਾਂ ਕੀਤੀਆਂ ਰਹੀਆਂ ਵੱਖ ਵੱਖ ਥਾਂ ਤੇ। ਇਹਦਾ ਬੇਟਾ ਵੀ ਆਇਆ, ਬੇਟੇ ਨੇ ਵੀ ਕਿਹਾ ਵੀ ਮੰਮਾ ਨੇ ਸੁਸਾਈਡ ਕੀਤਾ, ਤੇ ਉਸ ਤੋਂ ਬਾਅਦ ਰੇਡਾਂ ਕੀਤੀਆਂ ਜਾ ਰਹੀਆਂ ਨੇ। ਬਾਕੀ ਜਲਦੀ ਬੰਦੇ ਫੜ ਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਕੋਈ ਮਾਰਕੁੱਟ ਵੀ ਕੀਤੀ ਜਾ ਰਹੀ ਸੀ ਸੱਸ ਵੱਲੋਂ ਜਾਂ ਘਰ ਵਾਲੇ ਵੱਲੋਂ, ਇਹ ਵੀ ਵਜ੍ਹਾ ਸੀਗੀ?
ਕੋਈ ਇਹੋ ਜਿਹੀ ਦਰਖਾਸਤ ਜਾਂ ਪਹਿਲਾਂ ਸਾਡੇ ਕੋਲ ਆਈ ਨਹੀਂ ਕੋਈ ਪਹਿਲਾਂ ਹੋਈ ਹੋਵੇ ਕੋਈ ਮੈਟਰ, ਹਜੇ ਫਿਲਹਾਲ ਸਾਡੇ ਕੋਲ ਮਾਰਕੁੱਟ ਦਾ ਕੋਈ ਇਹਨਾਂ ਸੰਬੰਧੀ ਮਾਰਕ ਪੈਂਡਿੰਗ ਨਹੀਂ ਸੀ ਕੋਈ।
ਸਰ, ਵਜ੍ਹਾ ਕੀ ਹੈ ਸੁਸਾਈਡ ਕਰਨ ਦੀ? ਕੀ ਉਹ ਘਰ ਵਾਲੇ ਦਾ ਰਿਲੇਸ਼ਨ ਸੀਗਾ ਬਾਹਰ ਔਰਤ ਨਾਲ ਤਾਂ?
ਜੋ ਇਨੀਸ਼ੀਅਲ ਜਗ੍ਹਾ ਗੱਲ ਨਿਕਲ ਕੇ ਇਹੀ ਆਈ ਹੈ ਵੀ ਜੋ ਇਹਨਾਂ ਦੇ ਮਾਂ ਪਿਓ ਦੇ ਜਿਹੜੇ ਆ ਸ਼ਾਮ ਸਿੰਘ ਦੇ ਜਾਂ ਫੈਮਿਲੀ ਮੈਂਬਰ ਕੁੜੀ ਦੇ ਪੇਕੇ ਦੇ ਘਰ ਦੇ ਕਹਿਣ ਦੇ ਮੁਤਾਬਕ ਵੀ ਇਹਦਾ ਜਿਹੜੀ ਚਰਨਜੀਤ ਕੌਰ ਆ, ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ, ਤਾਂ ਕਰਕੇ ਇਹਨੇ ਸੁਸਾਈਡ ਕੀਤੀ ਹੈ।
ਸਰ, ਕਾਰਨ ਲੱਗਿਆ ਸੁਸਾਈਡ ਦਾ, ਮਤਲਬ ਕੀਤਾ ਕਿਹੜੀ ਚੀਜ਼ ਨਾਲ, ਕੀ ਖਾਧਾ ਕੀ ਸੀ ਜਾਂ
ਨਹੀਂ, ਫਿਲਹਾਲ ਪੋਸਟਮਾਰਟਮ ਕਰਾਇਆ ਗਿਆ ਜੀ, ਉਹਦੀ ਵਿਸਰਾ ਰਿਪੋਰਟ ਆਊਗੀ ਜਦੋਂ, ਉਹਦੇ 'ਚ ਕਲੀਅਰ ਹੋ ਜਾਊਗਾ ਕੀ ਗੱਲ।
ਠੀਕ ਹੈ ਸਰ।